ਸੰਤ ਰਾਮਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਪੁਲਿਸ ਕਾਫੀ ਸਰਗਰਮ ਹੋ ਚੁੱਕੀ ਹੈ। ਡੇਰੇ ਦੇ ਚਾਰੇ ਪਾਸੇ ਪੁਲਿਸ ਨੇ ਆਪਣਾ ਸੁਰੱਖਿਆ ਘੇਰਾ ਵਧਾ ਦਿੱਤਾ ਹੈ। ਉਧਰ ਡੇਰਾ ਸਮਰਥਕ ਵੀ ਪੁਲਿਸ ਵਾਂਗ ਡੇਰੇ ਦੀਆਂ ਕੰਧਾਂ ਦੇ ਉੱਤੇ ਘੇਰਾ ਬਣਾ ਕੇ ਡਟੇ ਹੋਏ ਨੇ। ਸਮਰਥਕਾਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਤੱਕ ਪੁਲਿਸ ਡੇਰੇ ਅੰਦਰ ਦਾਖਲ ਨਹੀਂ ਹੋ ਜਾਂਦੀ, ਉਨੀ ਦੇਰ ਤੱਕ ਕੋਈ ਵੀ ਕਾਰਵਾਈ ਉਹ ਵੀ ਨਹੀਂ ਕਰਨਗੇ। ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੇ ਲਈ ਪੁਲਿਸ ਕੋਲ ਅੱਜ ਆਖਰੀ ਦਿਨ ਹੈ, ਪਰ ਅਜੇ ਤੱਕ ਹਰਿਆਣਾ ਪੁਲਿਸ ਸੰਤ ਰਾਮਪਾਲ ਨੂੰ ਗ੍ਰਿਫਤਾਰ ਨਹੀਂ ਕਰ ਸਕੀ ਹੈ, ਜਿਸ ਤੋਂ ਬਾਅਦ ਪੁਲਿਸ ਪੂਰੀ ਤਰ੍ਹਾਂ ਦੇ ਨਾਲ ਸਰਗਰਮ ਹੋ ਚੁੱਕੀ ਹੈ। ਅੱਜ ਆਖਰੀ ਦਿਨ ਹੈ ਹਰਿਆਣਾ ਪੁਲਿਸ ਦੇ ਕੋਲ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੇ ਲਈ। ਸੁਰੱਖਿਆ ਘੇਰਾ ਪੁਲਿਸ ਵੱਲੋਂ ਵਧਾ ਦਿੱਤਾ ਗਿਆ। ਉਧਰ ਡੇਰੇ ਦੇ ਸਮਰਥਕ ਵੀ ਤਸਵੀਰਾਂ ਵਿੱਚ ਦੇਖੇ ਜਾ ਸਕਦੇ ਨੇ ਕਿ ਕੰਧਾਂ ਦੇ ਉੱਤੇ ਡਟੇ ਹੋਏ ਨੇ। ਇਹਨਾਂ ਦਾ ਵੀ ਕਹਿਣਾ ਹੈ ਕਿ ਇਹਨਾਂ ਤੋਂ ਹੋ ਕੇ ਗੁਜ਼ਰਨਾ ਪਵੇਗਾ ਪੁਲਿਸ ਨੂੰ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੇ ਲਈ। ਤਾਜ਼ਾ ਤਸਵੀਰ ਆ ਕਿਸ ਤਰ੍ਹਾਂ ਕੰਧਾਂ ਦੇ ਉੱਤੇ, ਛੱਤਾਂ ਦੇ ਉੱਤੇ ਤੱਕ ਇਹ ਸਮਰਥਕ ਡਟੇ ਹੋਏ ਨੇ। ਪੁਲਿਸ ਨੂੰ ਆਸ਼ਰਮ ਦੇ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾਵੇਗਾ। ਲਗਾਤਾਰ ਵਿਰੋਧ ਇਹ ਸਮਰਥਕ ਕਰ ਰਹੇ ਨੇ। ਤਾਜ਼ਾ ਤਸਵੀਰਾਂ, ਪੁਲਿਸ ਦਾ ਸੁਰੱਖਿਆ ਘੇਰਾ ਵੀ ਵਧਾ ਦਿੱਤਾ ਗਿਆ ਹੈ। ਆਸ਼ਰਮ ਦੇ ਆਲੇ ਦੁਆਲੇ ਪੁਲਿਸ ਵੱਡੀ ਗਿਣਤੀ ਦੇ ਵਿੱਚ ਤਾਇਨਾਤ ਆ। ਬੀਤੇ ਦਿਨ ਪੰਦਰਾਂ ਹਜ਼ਾਰ ਪੁਲਿਸ ਕਰਮੀ ਤਾਇਨਾਤ ਕੀਤੇ ਗਏ ਸਨ ਤੇ ਅੱਜ ਆਖਰੀ ਦਿਨ ਹੈ। ਅੱਜ ਕਿਸੇ ਵੀ ਹਾਲ 'ਚ ਹਰਿਆਣਾ ਪੁਲਿਸ ਨੂੰ ਗ੍ਰਿਫਤਾਰ ਕਰਨਾ ਪਵੇਗਾ ਸੰਤ ਰਾਮਪਾਲ ਨੂੰ। ਪਿਛਲੀ ਵਾਰ ਵੀ ਜਦੋਂ ਪੇਸ਼ੀ ਸੀ, ਯਾਨੀ ਦਸ ਨਵੰਬਰ ਨੂੰ ਵੀ ਫਟਕਾਰ ਲਗਾਈ ਗਈ ਸੀ ਕੋਰਟ ਵੱਲੋਂ ਪੁਲਿਸ ਨੂੰ। ਏਬੀਪੀ ਸਾਂਝਾ ਪੱਤਰਕਾਰ ਨਪਿੰਦਰ ਸਿੰਘ ਬਰਾੜ ਫੋਨ ਲਾਈਨ ਜ਼ਰੀਏ ਸਾਡੇ ਨਾਲ ਜੁੜੇ ਹੋਏ ਨੇ। ਨਪਿੰਦਰ, ਤਾਜ਼ਾ ਹਾਲਾਤ ਕਿਸ ਤਰ੍ਹਾਂ ਦੇ ਬਣੇ ਹੋਏ ਨੇ?
ਦੇਖੋ, ਪੂਰੇ ਤਣਾਅ ਭਰੇ ਹਾਲਾਤ ਨੇ, ਕਿਸੇ ਵਕਤ ਵੀ ਐਕਸ਼ਨ ਹੋ ਸਕਦਾ। ਪੁਲਿਸ ਬਿਲਕੁਲ ਆਸ਼ਰਮ ਦੇ ਨਜ਼ਦੀਕ ਪਹੁੰਚ ਚੁੱਕੀ ਹੈ। ਕਰੀਬ ਡੇਢ ਤੋਂ ਦੋ ਸੌ ਮੀਟਰ ਦੇ ਦਾਇਰੇ ਤੱਕ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਸੀਨੀਅਰ ਅਫਸਰ ਪਹੁੰਚ ਚੁੱਕੇ ਨੇ ਔਰ ਪੂਰੇ ਇਲਾਕੇ ਦਾ ਜਾਇਜ਼ਾ ਲੈ ਰਹੇ ਨੇ। ਆਸ਼ਰਮ ਦੇ ਚਾਰੇ ਪਾਸੇ ਖੇਤਾਂ ਦੇ ਵਿੱਚ ਅਧਿਕਾਰੀ ਜਿਹੜੇ ਪੁਲਿਸ ਦੇ ਐਸਪੀ ਲੈਵਲ ਦੇ ਜਿਹੜੇ ਅਫਸਰ ਨੇ, ਉਹ ਸਾਰੇ ਪੂਰਾ ਰੇਕੀ ਕਰ ਰਹੇ ਨੇ ਕਿ ਅਸੀਂ ਕਿਸ ਤਰ੍ਹਾਂ ਐਕਸ਼ਨ ਲਿਆ ਜਾਣਾ ਹੈ। ਵਜਰਾ ਜਾਣੀ ਕਿ ਵਾਟਰ ਕੈਨਨ ਬੁਲਾ ਲਏ ਗਏ ਨੇ, ਕਾਫੀ ਗਿਣਤੀ ਹੈ ਵਾਟਰ ਕੈਨਨ ਦੀ ਔਰ ਦੂਰ ਦੂਰ ਤੱਕ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਹੈ। ਕਹਿ ਸਕਦਾ ਕਿ ਪੁਲਿਸ ਦਾ ਬੰਦੋਬਸਤ ਜਿਹੜਾ ਬੰਦੋਬਸਤ ਆ ਉਹ ਪੂਰਾ ਕੀਤਾ ਹੋਇਆ ਔਰ ਕਿਸੇ ਵਕਤ ਪੁਲਿਸ ਐਕਸ਼ਨ ਲੈ ਸਕਦੀ ਹੈ।
ਜੀ
ਪੁਲਿਸ ਪੂਰੀ ਤਿਆਰੀ ਦੇ ਵਿੱਚ ਹੈ ਔਰ ਅਗਰ ਥੋੜੀ ਦੇਰ ਤੱਕ ਪੁਲਿਸ ਐਕਸ਼ਨ ਲੈਂਦੀ ਹੈ ਤੇ ਕਿਹਾ ਜਾਂਦਾ ਹੈ ਸੰਤ ਰਾਮਪਾਲ ਦੀ ਗ੍ਰਿਫਤਾਰੀ ਹਰ ਹਾਲ ਕੀਤੀ ਜਾਵੇਗੀ, ਚਾਹੇ ਕੁਝ ਵੀ ਹੋਵੇ, ਕਿਉਂਕਿ ਹਾਈ ਕੋਰਟ ਦੇ ਆਦੇਸ਼ ਨੇ ਪੁਲਿਸ ਨੂੰ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੇ ਲਈ। ਅੱਜ ਲਾਸਟ ਦਿਨ ਹੈ, ਅੱਜ ਸਿਰਫ ਆਖਰੀ ਦਿਨ ਹੈ।
ਜੀ
ਸੰਤ ਰਾਮਪਾਲ ਨੂੰ ਕੱਲ ਗ੍ਰਿਫਤਾਰ ਕਰਕੇ ਕੋਰਟ ਦੇ ਵਿੱਚ ਪੇਸ਼ ਕੀਤਾ ਜਾਣਾ। ਇਸ ਦੇ ਚੱਲਦਿਆਂ ਅੱਜ ਪੁਲਿਸ ਆਪਣਾ ਸਾਰਾ ਜ਼ੋਰ ਲਾਏਗੀ ਔਰ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰਨ ਦੀ ਹਰ ਸੰਭਵ ਕੋਸ਼ਿਸ਼ ਕਰੇਗੀ। ਪਰ ਸਭ ਤੋਂ ਵੱਡੀ ਪਰੇਸ਼ਾਨੀ ਦਾ ਸਬਬ ਪੁਲਿਸ ਲਈ ਇਹੀ ਹੈ ਕਿ ਜਿਹੜੇ ਆਸ਼ਰਮ ਦੇ ਅੰਦਰ ਭਾਰੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ ਔਰ ਸਭ ਤੋਂ ਵੱਡੀ ਪਰੇਸ਼ਾਨੀ ਇਹ ਹੈ ਕਿ ਮੁੱਖ ਦਵਾਰ ਤੇ ਔਰ ਆਸ਼ਰਮ ਦੇ ਚਾਰੇ ਪਾਸੇ ਔਰਤਾਂ ਔਰ ਬੱਚੇ ਮੌਜੂਦ ਨੇ। ਇਹ ਔਰਤਾਂ ਔਰ ਬੱਚਿਆਂ ਦਾ ਇੱਥੇ ਮੌਜੂਦ ਹੋਣਾ ਸਭ ਤੋਂ ਵੱਡੀ ਮੁਸੀਬਤ ਬਣੀ ਹੋਈ ਹੈ ਸੀਨੀਅਰ ਅਫਸਰਾਂ ਲਈ ਔਰ ਪੁਲਿਸ ਦੇ ਲਈ, ਤੇ ਜਦੋਂ ਐਕਸ਼ਨ ਲਿਆ ਜਾਏਗਾ ਤਾਂ ਇਸ ਦੇ ਵਿੱਚ ਕਾਫੀ ਨੁਕਸਾਨ ਹੋ ਸਕਦਾ ਹੈ, ਜਾਨ ਮਾਲ ਦਾ ਨੁਕਸਾਨ ਹੋ ਸਕਦਾ, ਔਰਤਾਂ ਔਰ ਬੱਚਿਆਂ ਦਾ ਵੀ ਨੁਕਸਾਨ ਹੋ ਸਕਦਾ ਹੈ।
ਜੀ
ਇਸ ਲਈ ਪੁਲਿਸ ਦੀਆਂ ਇਹੀ ਕੋਸ਼ਿਸ਼ਾਂ ਨੇ ਔਰ ਸ਼ਾਇਦ ਇਸ ਦੇ ਚੱਲਦੇ ਹੀ ਐਕਸ਼ਨ ਲੇਟ ਹੋ ਰਿਹਾ, ਐਕਸ਼ਨ ਪੁਲਿਸ ਜਲਦਬਾਜ਼ੀ ਨਹੀਂ ਕਰ ਰਹੀ ਐਕਸ਼ਨ ਲੈਣ ਦੇ ਵਿੱਚ, ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਕਿਵੇਂ ਔਰਤਾਂ ਔਰ ਬੱਚਿਆਂ ਨੂੰ ਬਚਾਇਆ ਜਾ ਸਕੇ ਸੰਤ ਰਾਮਪਾਲ ਨੂੰ ਗ੍ਰਿਫਤਾਰੀ ਕਰਨ ਦੇ ਲਈ ਐਕਸ਼ਨ ਲੈਣ ਤੋਂ ਪਹਿਲਾਂ।
ਜੀ ਜੀ ਨਪਿੰਦਰ, ਜਿਸ ਤਰ੍ਹਾਂ ਬੀਤੇ ਦਿਨ ਸਾਹਮਣੇ ਆਇਆ ਸੀ ਕਿ ਪ੍ਰਸ਼ਾਸਨ ਵੱਲੋਂ ਬਿਜਲੀ ਅਤੇ ਪਾਣੀ ਦਾ ਕਨੈਕਸ਼ਨ ਕੱਟਿਆ ਗਿਆ ਹੈ, ਉਸ ਤੋਂ ਬਾਅਦ ਕਿਸ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ? ਕਿ ਸਮਰਥਕ ਵਾਪਸ ਗਏ ਜਾਂ ਫਿਰ ਗਿਣਤੀ ਓਨੀ ਹੀ ਬਣੀ ਹੋਈ ਹੈ ਅਜੇ ਵੀ ਸਮਰਥਕਾਂ ਦੀ?
ਦੇਖੋ, ਆਸ਼ਰਮ ਦੇ ਕੋਲ ਕਿਉਂਕਿ ਬਿਜਲੀ ਦੇ ਲਈ ਜਨਰੇਟਰਾਂ ਦਾ ਖੂਬ ਪ੍ਰਬੰਧ ਹੈ ਔਰ ਕੋਈ ਦਿੱਕਤ ਦਾ ਸਾਹਮਣਾ ਨਹੀਂ ਕਰਨਾ ਪੈ ਰਿਹਾ। ਪਾਣੀ ਦੀ ਵਿਵਸਥਾ ਵੀ ਆਸ਼ਰਮ ਦੇ ਅੰਦਰ ਕੀਤੀ ਗਈ ਹੈ। ਖਾਣ ਪੀਣ ਦੀ ਜਿਹੜੀ ਕੋਈ ਸਮੱਸਿਆ ਨਹੀਂ ਆ ਰਹੀ ਆਸ਼ਰਮ ਦੇ ਲੋਕਾਂ ਨੂੰ। ਔਰ ਕਹਿ ਸਕਦੇ ਹਾਂ ਕਿ ਪ੍ਰਸ਼ਾਸਨ ਨੇ ਬੇਸ਼ੱਕ ਕਦਮ ਉਠਾਇਆ ਬਿਜਲੀ ਪਾਣੀ ਬੰਦ ਕਰਨ ਦਾ, ਪਰ ਉਸ ਦੇ ਨਾਲ ਆਸ਼ਰਮ ਨੂੰ ਕੋਈ ਜ਼ਿਆਦਾ ਵੱਡੀ ਪਰੇਸ਼ਾਨੀ ਨਹੀਂ ਆਈ ਹੈ। ਆਸ਼ਰਮ ਤੇ ਕੋਈ ਜ਼ਿਆਦਾ ਵੱਡਾ ਅਸਰ ਨਹੀਂ ਦਿਖਿਆ, ਪਰ ਜਿਹੜਾ ਹੁਣ ਦੀ ਤਿਆਰੀ ਨਜ਼ਰ ਆ ਰਹੀ ਹੈ, ਪੁਲਿਸ ਬਲ ਭਾਰੀ ਗਿਣਤੀ ਵਿੱਚ ਮੌਜੂਦ ਹੈ ਇੱਥੇ ਔਰ ਕਿਸੇ ਵਕਤ ਐਕਸ਼ਨ ਲੈ ਸਕਦੀ ਹੈ ਪੁਲਿਸ।
ਜੀ ਜੀ
ਔਰ ਸੰਤ ਰਾਮਪਾਲ ਦੀ ਗ੍ਰਿਫਤਾਰੀ ਕਰਨ ਦੇ ਲਈ ਜਿਹੜੀ ਪੁਲਿਸ ਦੀਆਂ ਪੂਰੀਆਂ ਤਿਆਰੀਆਂ ਹੋ ਚੁੱਕੀਆਂ ਨੇ ਔਰ ਥੋੜ੍ਹੀ ਦੇਰ ਬਾਅਦ ਉਮੀਦ ਜਤਾਈ ਜਾ ਰਹੀ ਹੈ ਕਿ ਐਕਸ਼ਨ ਲਿਆ ਜਾ ਸਕਦਾ।
ਜੀ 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 ਨਪਿੰਦਰ, ਜੇਕਰ ਗਿਣਤੀ ਦੀ ਗੱਲ ਕੀਤੀ ਜਾਵੇ ਤਾਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਹੈ ਤੇ ਸਮਰਥਕ ਕਿੰਨੀ ਗਿਣਤੀ ਦੇ ਵਿੱਚ ਨੇ?
ਦੇਖੋ, ਤੀਹ ਹਜ਼ਾਰ ਤੋਂ ਵੱਧ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਬਲ ਇੱਥੇ ਮੌਜੂਦ ਹੈ।
ਜੀ
ਹਾਲਾਂਕਿ ਸਾਡੇ ਕੋਲ ਪੂਰੀ ਪੁਖਤਾ ਜਾਣਕਾਰੀ ਪ੍ਰਸ਼ਾਸਨ ਵੱਲੋਂ ਨਹੀਂ ਦਿੱਤੀ ਗਈ ਹੈ, ਪਰ ਇੱਕ ਅੰਦਾਜ਼ੇ ਮੁਤਾਬਕ ਤੀਹ ਹਜ਼ਾਰ ਤੋਂ ਵੱਧ ਜਿਹੜੇ ਪੁਲਿਸ ਵਾਲੇ ਇੱਥੇ ਮੌਜੂਦ ਨੇ ਔਰ ਆਸ਼ਰਮ ਦੇ ਅੰਦਰ ਕਿੰਨੇ ਨੇ ਉਹ ਵੀ ਅੰਦਾਜ਼ਾ ਲਾਉਣਾ ਮੁਸ਼ਕਿਲ ਹੈ, ਪਰ ਬਾਹਰ ਜਿਹੜੇ ਸਮਰਥਕ ਉਹਨਾਂ ਨੂੰ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਕਈ ਹਜ਼ਾਰ ਦੀ ਗਿਣਤੀ ਵਿੱਚ ਸਮਰਥਕ ਇੱਥੇ ਮੌਜੂਦ ਨੇ ਔਰ ਭਾਰੀ ਨੁਕਸਾਨ ਦਾ ਜਿਹੜਾ ਖਦਸ਼ਾ ਜਤਾਇਆ ਜਾ ਰਿਹਾ ਕਿ ਅਗਰ ਪੁਲਿਸ ਐਕਸ਼ਨ ਲੈਂਦੀ ਹੈ ਤਾਂ ਭਾਰੀ ਜਾਨੀ ਮਾਲੀ ਨੁਕਸਾਨ ਇੱਥੇ ਹੋ ਸਕਦਾ।
ਜੀ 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 ਨਪਿੰਦਰ, ਜਿਸ ਤਰ੍ਹਾਂ ਤੁਸੀਂ ਦੱਸਿਆ ਤੁਸੀਂ ਮੌਕੇ ਤੇ ਮੌਜੂਦ ਹੋ, ਗਿਣਤੀ ਨੂੰ ਦੇਖ ਕੇ ਕੀ ਲੱਗਦਾ ਹੈ ਕਿ ਪੁਲਿਸ ਕਾਮਯਾਬ ਹੋ ਸਕੇਗੀ? ਅੱਜ ਆਖਰੀ ਦਿਨ ਹੈ।
ਦੇਖੋ, ਪੁਲਿਸ ਕਾਮਯਾਬ ਹੋ ਸਕੇਗੀ ਨਹੀਂ, ਇਹ ਸਭ ਤੋਂ ਵੱਡਾ ਸਵਾਲ ਹੈ, ਕਿਉਂਕਿ ਇਸੇ ਸਵਾਲ ਦਾ ਜਵਾਬ ਪਿਛਲੇ ਇੰਨੇ ਦਿਨਾਂ ਤੋਂ ਨਹੀਂ ਮਿਲ ਪਾ ਰਿਹਾ।
ਜੀ
ਪੰਜ ਤਾਰੀਖ ਤੋਂ ਜਿਸ ਵਕਤ ਨਾਨ ਅਵੇਲੇਬਲ Arrest ਵਾਰੰਟ ਜਾਰੀ ਕੀਤੇ ਗਏ ਸੀ, ਉਸ ਦਿਨ ਤੋਂ ਲੈ ਕੇ ਅੱਜ ਤੱਕ ਅਸੀਂ ਇਸੇ ਸਵਾਲ ਦਾ ਜਵਾਬ ਤਲਾਸ਼ਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕੀ ਪੁਲਿਸ ਕਾਮਯਾਬ ਹੋ ਪਾਏਗੀ, ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰ ਪਾਏਗੀ।
ਜੀ
ਪਰ ਜਿਹੜੀ ਤਿਆਰੀ ਅੱਜ ਹੈ ਪੁਲਿਸ ਪ੍ਰਸ਼ਾਸਨ ਦੀ, ਉਸ ਨੂੰ ਦੇਖ ਕੇ ਲੱਗਦਾ ਹੈ ਕਿ ਅੱਜ ਪੁਲਿਸ ਹਰ ਹਾਲ ਦੇ ਵਿੱਚ ਸੰਤ ਰਾਮਪਾਲ ਨੂੰ ਗ੍ਰਿਫਤਾਰ ਕਰੇਗੀ।
ਜੀ ਜੀ।